ਮੇਰਾ ਬੇਟਾ ਸੀ ਰਵਿੰਦਰ ਮਾਨ।
ਹੂੰ।
ਹਾਂਜੀ।
ਤੇ
ਬੱਤੀ ਸਾਲ ਦਾ, ਹਾਂਜੀ।
ਉਹ ਜੇਲ੍ਹ ਦੇ ਵਿੱਚ ਹੈਗਾ, ਉਹਦੇ ਕੋਲ ਇੱਕ ਗਲਤੀ ਹੋ ਗਈ।
ਹਾਂਜੀ ਹਾਂ ਹਾਂਜੀ ਹਾਂਜੀ।
ਤੇ ਕੀ ਅਪੀਲ ਕਰਨੀ ਚਾਹੁੰਦੇ ਸਰਕਾਰ ਦੇ ਦੁਆਰੇ, ਭਾਰਤ ਸਰਕਾਰ, ਪੰਜਾਬ ਸਰਕਾਰ ਤੋਂ ਕੀ ਉਮੀਦ, ਅਪੀਲ ਕੀ ਹੈ?
ਹਾਂਜੀ। ਹਾਂਜੀ, ਬਸ ਇਹੀ ਰਿਕੁਐਸਟ ਕਰਦੇ ਹਾਂ ਕਿ ਸਾ ਮੇਰੇ ਬੱਚੇ ਨੂੰ ਛੁਡਾਉਣ, ਮੇਰੇ ਸਾਡੀ ਹੈਲਪ ਕਰਨ।
ਹੂੰ।
ਹਾਂਜੀ।
ਕਿੰਨੀ ਕੁ ਉਮਰ ਹੈ ਰਵਿੰਦਰ ਦੀ ਇਸ ਵੇਲੇ?
ਰਵਿੰਦਰ ਬੱਤੀ ਸਾਲ ਦਾ, ਹਾਂਜੀ।
ਬੱਤੀ ਸਾਲ ਦਾ।
ਹਾਂਜੀ।
ਕਦੋਂ ਕੁ ਗਿਆ ਸੀਗਾ ਜੀ ਦੁਬਈ?
ਹਾਂਜੀ, ਫਰਵਰੀ 'ਚ ਗਿਆ ਸੀਗਾ, ਹਾਂਜੀ।
ਫਰਵਰੀ 'ਚ ਗਿਆ ਸੀਗਾ।
ਹਾਂਜੀ।
ਤੇ ਹੁਣ ਕਿੰਨਾ ਕੁ ਸਰਮਾਇਆ ਜਿਹੜਾ, ਅ, ਬ- ਕਿਉਂਕਿ ਤੁਸੀਂ ਸਾਰਾ ਪੂੰਜੀ ਜਿਹੜੀ ਲਗਾਤੀ ਉਹਨੂੰ ਭੇਜਣ ਤੇ, ਤੁਹਾਡੇ ਹਸਬੈਂਡ ਨੇ ਦੱਸਿਆ, ਤੇ ਇਸ ਵੇਲੇ ਕੀ ਹਾਲਾਤ ਨੇ, ਅ, ਕਿੱਦਾਂ ਅ, ਦਿਨ ਕੱਟ ਰਹੇ ਹੋ ਤੇ ਉਡੀਕ ਕੀ ਹੈ?
ਹਾਂਜੀ। ਹਾਲਾਤ ਤਾਂ ਸਾਡੇ ਬਹੁਤ ਬਹੁਤ ਮਾੜੇ ਆ।
ਹੂੰ।
ਅਤੇ ਬਸ ਮੇਰੇ ਬੱਚੇ ਨੂੰ ਮੇਰੀ ਸਾਡੀ ਹੈਲਪ ਕਰੋ, ਸਾ ਮੇਰੇ ਬੱਚੇ ਨੂੰ ਬਾਹਰ ਕਢਾਓ ਜੇਲ੍ਹ 'ਚੋਂ, ਜੇਲ੍ਹ 'ਚ ਬੈਠਾ ਇਸ ਵੇਲੇ।
ਜੀ।
ਕਿੰਨੇ ਬੱਚੇ ਆ?
ਇਹ ਕ- ਕਿੰਨੇ ਪਰਿਵਾਰ ਵਿੱਚ ਭੈਣ ਭਰਾ ਹੈ, ਕਿੰਨੇ ਹੈਗੇ ਆ?
ਹਾਂਜੀ, ਇੱਕ ਵੱਡਾ ਕਾਕਾ ਹੈ, ਇੱਕ ਇਹ ਆ, ਦੋ ਕਾ ਹਾਂਜੀ, ਦੋ ਆ, ਹਾਂਜੀ।
ਅੱਛਾ, ਠੀਕ ਹੈ, ਠੀਕ ਹੈ ਜੀ। ਦੂਜਾ ਬੇਟਾ ਕੀ ਕਾਰੋਬਾਰ ਕਿਸ ਤਰ੍ਹਾਂ?
ਬੜਾ ਵਾਲਾ ਉਹ ਆਪਣਾ ਕੰਮ ਕਰਦਾ ਹੈ, ਹਾਂਜੀ।
ਠੀਕ ਹੈ, ਪ੍ਰਾਈਵੇਟ ਹੀ ਕਰਦੇ ਆ?
ਹਾਂਜੀ ਹਾਂਜੀ।
ਠੀਕ ਹੈ ਜੀ, ਬਸ।
ਰੋਲ।
ਹਾਂਜੀ ਸਰ, ਤੁਹਾਡਾ ਕੀ ਨਾਮ ਹੈਗਾ ਜੀ?
ਮੇਰਾ ਨਾਮ ਦਵਿੰਦਰ ਸਿੰਘ ਹੈ, son of Malkit Singh ਹੈ।
ਜੀ, ਇਹ ਕਿੱਥੋਂ ਦੇ ਵਸਨੀਕ ਹੈਗੇ ਤੁਸੀਂ?
ਪਿੰਡ ਮੇਰਾ ਸੈਲਾ ਖੁਰਦ, ਜ਼ਿਲ੍ਹਾ ਹੁਸ਼ਿਆਰਪੁਰ, ਤਹਿਸੀਲ ਗੜ੍ਹਸ਼ੰਕਰ।
ਠੀਕ ਹੈ ਜੀ। ਤੇ ਇਹ ਕੀ ਵਾਕਿਆ ਹੋਇਆ ਹੈ, ਕੌਣ ਤੁਹਾਡੇ ਲੱਗਦੇ ਹੈਗੇ ਨੇ ਜੀ, ਕੀ ਕਹਾਣੀ ਹੈ ਘੱਟ ਸ਼ਬਦਾਂ 'ਚ?
ਮੇਰਾ ਬੇਟਾ ਰਵਿੰਦਰ ਮਾਨ ਹੈ, ਜਿਹੜਾ ਸੱਤ ਅੱਠ ਮਹੀਨੇ ਪਹਿਲਾਂ ਦੁਬਈ ਅਬੂ ਧਾਬੀ ਦੇ ਵਿੱਚ ਡਰਾਈਵਰ ਵੀਜ਼ੇ 'ਤੇ ਗਿਆ ਸੀ।
ਜੀ। ਜੀ।
ਲਾਇਸੈਂਸ ਬਣਨ ਤੋਂ ਬਾਅਦ ਉਹ ਗੱਡੀ ਚਲਾਉਣ ਲੱਗ ਪਿਆ। ਦੋ ਕੁ ਮਹੀਨੇ ਦੇ ਕਰੀਬ ਉਹਨੇ ਗੱਡੀ ਚਲਾਈ ਤਾਂ ਇੱਕ ਚੌਂਕ ਦੇ ਵਿੱਚ ਗੱਡੀ ਖਰਾਬ ਸੀ ਅਤੇ ਇਹ ਗੱਡੀ ਲੈ ਕੇ ਉਹਦੇ ਕੋਲੋਂ ਜਦੋਂ ਕ੍ਰੋਸ ਕਰਨ ਲੱਗਿਆ ਤਾਂ ਉਹਦੀ ਡਰਾਈਵਿੰਗ ਸੀਟ ਤੋਂ ਬੰਦੇ ਨੇ ਬਾਹਰ ਨੂੰ ਜੰਪ ਕਰ ਦਿੱਤਾ।
ਜੀ। ਜੀ।
ਉਹ ਬੰਦਾ ਡਿਸਬੈਲੈਂਸ ਹੋਣ ਕਰਕੇ ਉਹ ਜ਼ਮੀਨ ਤੋਂ ਮਤਲਬ ਡਿੱਗ ਪਿਆ। ਡਿੱਗਣ ਕਰਕੇ ਇਹਦੀ ਸਾਡੇ ਰਵਿੰਦਰ ਦੇ ਟੈ ਟਰੈ ਟਰੇਲੇ ਦੇ ਟਾਇਰਾਂ ਦੇ ਥੱਲੇ ਆ ਗਏ, ਪਿਛਲੇ ਟਾਇਰਾਂ ਥੱਲੇ ਆ ਕੇ ਉਹਦੀ ਮੌਤ ਹੋ ਗਈ।
ਠੀਕ ਹੈ ਜੀ। ਤੇ ਉਹ ਉਹ ਕਿੱਥੋਂ ਦੇ ਰਹਿਣ ਵਾਲਾ ਸੀਗਾ ਜਿਹਦੀ ਮੌਤ ਹੋਈ ਹੈ? ਉਹ ਦੁਬਈ ਦਾ ਹੀ ਸੀਗਾ ਜੀ?
ਉਹ ਨਹੀਂ, ਉਹ ਵੀ ਪੰਜਾਬੀ ਸੀਗਾ, ਲੇਕਿਨ ਉਹਦਾ ਬਹੁਤ ਪਿੰਡ ਦਾ ਸਾਨੂੰ ਬਹੁਤਾ ਨਹੀਂ ਪਤਾ ਹੈਗਾ।
ਠੀਕ ਹੈ ਜੀ। ਤੇ ਆਪਣੇ ਬੇਟੇ ਦੀ ਉਮਰ ਕਿੰਨੀ ਹੈਗੀ ਹੈ ਜੀ?
ਇਹਦੀ ਬੱਤੀ ਕੁ ਸਾਲ ਉਮਰ ਹੈ ਜੀ।
ਤੇ ਹੁਣ ਕੀ ਵਾਕਿਆ ਹੋਇਆ ਹੈਗਾ ਉੱਥੇ, ਸਜ਼ਾ ਹੋਈ ਹੈ ਜਾਂ ਕੋਈ ਟਰਾਇਲ ਚੱਲ ਰਿਹਾ ਹੈ? ਕੀ ਤੁਹਾਨੂੰ ਖਬਰ ਕੀ ਆਈ ਤੁਹਾਡੇ ਤੱਕ?
ਉੱਥੇ ਦੇ ਮਤਲਬ ਕਾਜੀ ਨੇ ਇਹਨੂੰ ਇਹ ਸਜ਼ਾ ਸੁਣਾਈ ਹੈ ਵੀ ਤੇਰਾ ਕਸੂਰ ਨਹੀਂ ਹੈ, ਲੇਕਿਨ ਬੰਦਾ ਮਰਨ ਕਰਕੇ ਬਲੱਡ ਮਨੀ ਪਾਉਣ ਦਾ ਸਾਡੇ ਦੇਸ਼ ਦਾ ਕਾਨੂੰਨ ਹੈ, ਜਿਹੜਾ ਕਾਨੂੰਨ ਦੇ ਮੁਤਾਬਕ ਤੈਨੂੰ ਤੀਹ ਪਰਸੈਂਟ ਜਿਹੜਾ ਬਲੱਡ ਮਨੀ ਸੱਤਰ ਹਜ਼ਾਰ ਦਰਾਮ ਪਾਇਆ, ਜਿਹਦਾ ਕਿ ਇੰਡੀਆ ਦੇ ਵਿੱਚ ਸਤਾਰਾਂ ਲੱਖ ਰੁਪਏ ਦੇ ਕਰੀਬ ਬਣਦਾ ਆ।
ਜੀ। ਜੀ।
ਅਤੇ ਇਹਨਾਂ ਨੇ ਇਹ ਬਲੱਡ ਮਨੀ ਪਾਈ ਆ ਔਰ ਅੱਜ ਸਾਨੂੰ ਪੇਪਰ ਵੀ ਉਹਨਾਂ ਨੇ ਭੇਜੇ ਆ ਵੀ ਅਗਰ ਤੁਸੀਂ ਬਲੱਡ ਮਨੀ ਨਹੀਂ ਦਿੰਦੇ ਤਾਂ ਇਹਨੂੰ ਅਸੀਂ ਹੋਰ ਛੇ ਜੇਲ੍ਹ ਦੇ ਵਿੱਚ ਸ਼ਿਫਟ ਕਰਕੇ ਇਹਨੂੰ ਅਸੀਂ ਸਜ਼ਾ ਲੰਬੀ ਕਰ ਸਕਦੇ ਹਾਂ।
ਠੀਕ ਹੈ ਜੀ। ਤੇ ਹੁਣ ਕਿੱਦਾਂ, ਕੀ ਮੁਸ਼ਕਲ ਕੀ ਆ ਰਹੀ ਹੈਗੀ ਆ ਬਲੱਡ ਮਨੀ ਦੇ ਵਿੱਚ ਭੇਜਣ ਦੇ ਵਿੱਚ, ਜਾਂ ਕੀ ਕੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ?
ਮੁਸ਼ਕਲ ਪਹਿਲਾਂ ਤਾਂ ਜੀ ਇੱਦਾਂ ਆ ਜੀ, ਮੈਂ ਜਿਸ ਵੇਲੇ ਭੇਜਿਆ ਸੀਗਾ ਉਸ ਵੇਲੇ ਵੀ ਕਰਜ਼ਾ ਚੱਕ ਕੇ ਭੇਜਿਆ ਸੀ, ਕਿਉਂਕਿ ਮੇਰੇ ਕੋਲ ਇੰਨੀ ਨਾ ਕੋਈ ਜ਼ਮੀਨ ਜਾਇਦਾਦ ਦਾ ਨਾ ਕੋਈ ਕੁਛ ਹੈਗਾ ਆ।
ਜੀ।
ਅਤੇ ਭੇਜਣ ਤੋਂ ਬਾਅਦ ਹਜੇ ਪਹਿਲੀ ਤਨਖਾਹ ਵੀ ਨਾ ਸੀ ਲਈ ਜਦ ਨੂੰ ਆਹ ਵਾਕਿਆ ਹੋ ਗਿਆ।
ਜੀ।
ਅਤੇ ਹੁਣ ਮੈਂ ਸਰਕਾਰੀ, ਗੈਰ ਸਰਕਾਰੀ ਸਾਰੇ ਸੰਗਠਨਾਂ ਨੂੰ, ਸਾਰੇ ਉੱਪਰ ਤੋਂ ਥੱਲੇ ਤੱਕ ਜੋ ਵੀ ਹੈ, ਕੋਈ ਕਿਸੇ ਦਾ ਪ੍ਰਧਾਨ ਹੈ ਜਾਂ ਕੋਈ ਕੁਛ ਹੋਇਆ, ਸਾਰਿਆਂ ਨੂੰ ਮੈਂ ਗੁਹਾਰ ਲਾ ਕੇ ਦੇਖ ਲਈ, ਸਾਰਿਆਂ ਤੱਕ ਮੈਂ ਪਹੁੰਚ ਕਰਕੇ ਦੇਖ ਲਈ ਹੈ, ਲੇਕਿਨ ਹਜੇ ਤੱਕ ਕਿਸੇ ਨੇ ਮੇਰੀ, ਨਾ ਸਰਕਾਰ ਨੇ ਅਤੇ ਨਾ ਕਿਸੇ ਨੇ ਪ੍ਰਾਈਵੇਟ ਅਦਾਰੇ ਨੇ ਮੇਰੀ ਬਾਂਹ ਫੜੀ ਹੈ ਅਤੇ ਨਾ ਮੈਨੂੰ ਕੋਈ ਮਦਦ ਉਹਨਾਂ ਨੇ ਦਿੱਤੀ ਹੈ।
ਜੀ, ਮਤਲਬ ਸਰਕਾਰੀ ਦੁਆਰੇ ਤੁਸੀਂ ਸਿਆਸਤਦਾਨਾਂ ਨੂੰ ਸਾਰਿਆਂ ਨੂੰ ਸਭ ਮਿਲ ਲਿਆ?
ਜੀ, ਸਾਰਿਆਂ ਨੂੰ ਮਿਲ ਲਿਆ ਜੀ।
ਠੀਕ ਹੈ ਜੀ।
ਅਤੇ ਮੈਂ ਆਪਣਾ ਟੈਲੀਫੋਨ ਉਦੋਂ ਵੀ ਦਿੱਤਾ ਸੀ ਅਤੇ ਹੁਣ ਵੀ ਮੈਂ ਦੇ ਰਿਹਾ। ਮੇਰਾ ਟੈਲੀਫੋਨ ਨੰਬਰ ਹੈ nine seven seven nine one three one one six seven ਹੈ।
ਜੀ, ਇਹ ਵੀ ਪਤਾ ਲੱਗਿਆ ਅ, ਮਾਨ ਸਾਹਿਬ ਵੀ ਅ, ਉਹ ਤੁਹਾਡੀਆਂ ਵੀਡੀਓ ਜਿਹੜੀਆਂ ਤੁਸੀਂ ਦੁੱਖ ਦੇ ਵਿੱਚ ਬਣਾ ਕੇ ਅਪਲੋਡ ਕੀਤੀਆਂ ਲੋਕਾਂ ਦੇ ਕਹਿਣ ਤੇ ਵੀ ਚਲੋ ਕੋਈ ਮਦਦ ਹੋ ਸਕਦੀ, ਕੋਈ ਸੰਸਥਾ ਦੇ ਨਜ਼ਰ ਪੈ ਸਕਦੀ ਆ, ਤੇ ਉਹ ਵੀਡੀਓਜ਼ ਵੀ ਪਤਾ ਲੱਗਿਆ ਵੀ ਲੋਕ ਮਿਸਯੂਜ਼ ਕਰਕੇ ਤੇ ਕਮਾਈ ਕਰਨ ਵਾਲੇ।
ਜੀ। ਹਾਂਜੀ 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 ਉਹ ਵੀਡੀਓ ਵੀ ਜਾਂ ਸਾਨੂੰ ਇੱਥੋਂ ਡਰਾ ਡਰਾ ਕੇ ਲੋਕਾਂ ਨੇ ਕਿਹਾ ਵੀ ਤੁਹਾਡੇ ਮੁੰਡੇ ਨੂੰ ਅਸੀਂ ਅਸੀਂ ਵਕੀਲ ਕਰਨਾ ਆ, ਅਸੀਂ ਪੁਲਿਸ ਨੂੰ ਪੈਸਾ ਦੇਣਾ ਆ।
ਹੂੰ।
ਉਹ ਕਰਕੇ ਉਹਨਾਂ ਨੇ ਸਾਤੋਂ ਵੀ ਇੱਥੋਂ ਸੱਠ ਸੱਤਰ ਹਜ਼ਾਰ ਰੁਪਈਆ ਮੰਗਵਾ ਲਿਆ।
ਜੀ।
ਅਤੇ ਉਹ ਮੈਂ ਕਹਿਣਾ ਨਹੀਂ ਚਾਹੁੰਦਾ ਕੌਣ ਹੈ, ਕਿਉਂਕਿ ਇੱਦਾਂ ਫਿਰ ਪਿੰਡਾਂ ਦੇ ਵਿੱਚ ਲੜਾਈ ਝਗੜੇ ਹੋਣ ਲੱਗ ਪੈਂਦੇ ਆ।
ਜੀ। ਜੀ।
ਅਤੇ ਉਹ ਅੱਜ ਹੁਣ ਸਾਡਾ ਫੋਨ ਵੀ ਅਸੀਂ ਕਰਦੇ ਹਾਂ ਤਾਂ ਸਾਡੇ ਫੋਨ ਵੀ ਨਹੀਂ ਚੱਕਦੇ।
ਮਤਲਬ ਕਿ
ਸਾਡੀਆਂ ਵੀਡੀਓ ਜਿਹੜੀਆਂ ਮਿਸ ਯੂਜ਼ ਕਰਕੇ ਉਹਨਾਂ ਨੇ ਕਈ ਕਿਸੇ ਬੰਦੇ ਨੇ ਤਿੰਨ ਚਾਰ ਲੱਖ ਰੁਪਈਏ ਦਾ ਗਬਨ ਕੀਤਾ, ਕਿਸੇ ਨੇ ਸਾਡੇ ਕੋਲੋਂ ਵੀ ਇੱਥੋਂ ਮੰਗਾ ਲਏ।
ਸਕੈਨਰ ਲਾ ਲਿਆ ਸੀ ਵੀਡੀਓ ਦੇ ਉੱਤੇ ਜਾਂ ਕੀ ਪਰ ਨੰਬਰ ਦੇ ਦਿੱਤਾ ਸੀ ਹੋਰ ਕਿਸ ਤਰ੍ਹਾਂ?
ਨੰਬਰ ਦਿੱਤਾ ਸੀ ਜੀ, ਕਿਸੇ ਨੇ ਹੋਰ ਨੇ ਦੇ ਦਿੱਤਾ ਨੰਬਰ। ਮਤਲਬ ਜਿੱਦਾਂ ਜਿਹੜੇ ਮੈਂ ਮੇਰੇ ਤੋਂ ਇੱਥੋਂ ਮੰਗਾਏ, ਉਹਨੇ ਤਾਂ ਸਕੈਨਰ ਦੇ ਜ਼ਰੀਏ ਮੰਗਾਏ ਪਏ, ਉੱਥੋਂ ਪੈਸੇ ਉਹਨੇ ਉੱਥੋਂ ਲੈ ਲਏ।
ਜੀ।
ਇੱਥੇ ਇੰਡੀਆ 'ਚ ਮੈਂ ਮੈਨੂੰ ਕਹਿ ਦਿੱਤਾ ਵੀ ਆਹ ਫਲਾਨੇ ਦੇ ਘਰ ਭੇਜ ਦੇ, ਫਲਾਨੇ ਦੇ ਭੇਜ ਦੇ।
ਜੀ।
ਉਹ ਮੇਰੇ ਕੋਲ ਸਕਰੀਨਸ਼ਾਟ ਹੈਗੇ ਆ ਜੋ ਮੈਂ ਭੇਜਿਆ ਹੋਇਆ, ਜਿੱਥੇ ਲਈ ਭੇਜਿਆ, ਬੈਂਕ ਅਕਾਊਂਟ ਨੰਬਰ ਹੈਗੇ ਆ।
ਯਾਨੀ ਇਸ ਇਸ ਚਿੰਤਾ ਤੇ ਦੁੱਖ ਦੀ ਘੜੀ ਦੇ ਵਿੱਚ ਅ, ਇਲਾਕੇ ਦੇ ਲੋਕ ਇੱਥੋਂ ਹੀ ਜਿਹੜੇ ਕੁਝ ਲੋਕ ਹੈਗੇ ਆ ਅ, ਠੱਗ ਕਿਸਮ ਦੇ।
ਹਾਂਜੀ, ਉਹਨਾਂ ਨੇ ਮੈਨੂੰ ਮਤਲਬ ਠੱਗਿਆ ਹੀ ਹੈ, ਮੈਨੂੰ ਕੋਈ ਮੇਰਾ ਸਾਥ ਨਹੀਂ ਦਿੱਤਾ ਦੁੱਖ ਦੀ ਘੜੀ ਦੇ ਵਿੱਚ, ਵੀ ਜਿਹੜਾ ਉਹਨਾਂ ਦਾ ਫਰਜ਼ ਬਣਦਾ ਸੀ।
ਜੀ।
ਅਸੀਂ ਉਹਨਾਂ 'ਤੇ ਇੰਨਾ ਵਿਸ਼ਵਾਸ ਕੀਤਾ ਸੀ ਵੀ ਉਹ ਸਾਡਾ ਇਹ ਕੰਮ ਕਰੂਗੇ, ਲੇਕਿਨ ਉਹਨਾਂ ਨੇ ਵਿਸ਼ਵਾਸ ਤੋੜ ਕੇ ਸਾਡਾ ਹੀ ਪੈਸਾ ਬਰਬਾਦ ਕਰਤਾ।
ਜੀ।
ਹੁਣ ਅਸੀਂ ਫੋਨ ਕਰਦੇ ਤਾਂ ਫੋਨ ਵੀ ਨਹੀਂ ਚੱਕਦੇ।
ਤੇ ਵੀਡੀਓਜ਼ ਵੀ ਤੁਹਾਡੀਆਂ ਚਲਾ ਕੇ ਉੱਪਰ ਸਕੈਨਰ ਦਾ ਨੰਬਰ ਆਪਣਾ ਦੇ ਕੇ ਪੈਸੇ ਠੱਗ ਰਹੇ ਆ।
ਹਾਂਜੀ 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 ਹਾਂ, ਵੀਡੀਓ ਦੇ ਉੱਤੇ ਵੀ ਆਪਣੇ ਨੰਬਰ ਉੱਥੇ ਦੇ ਕੇ ਨਾ, ਬਾਹਰ ਵੀ ਉੱਥੇ ਅਬੂ ਧਾਬੀ ਦੇ ਵਿੱਚ ਵੀ ਇੱਕ ਦੋ ਬੰਦਿਆਂ ਨੇ ਮਤਲਬ ਵੀਡੀਓ 'ਤੇ ਆਪਣੇ ਨੰਬਰ ਦੇ ਕੇ ਪੈਸਾ ਪੂਸਾ ਇਕੱਠਾ ਕਰਕੇ ਉਹ ਕਰ। ਮੈਨੂੰ ਇੱਕ ਦਿਨ ਪਹਿਲਾਂ ਉਹਨਾਂ ਨੇ ਕਿਹਾ ਵੀ ਅਸੀਂ ਅੱਠ ਨੌ ਹਜ਼ਾਰ ਦਰਾਮ ਇਕੱਠਾ ਕਰ ਲਿਆ।
ਜੀ।
ਦੂਸਰੇ ਦਿਨ ਤੋਂ ਬਾਅਦ ਫਿਰ ਫੋਨ ਚੱਕਣਾ ਬੰਦ ਕਰ ਦਿੱਤਾ ਉਹਨਾਂ ਨੇ।
ਠੀਕ ਹੈ ਜੀ। ਕੀ ਆਸ ਹੈਗੀ ਆ, ਅਪੀਲ ਕੋਈ ਸਰਕਾਰਾਂ ਦੇ ਅੱਗੇ, ਭਾਰਤ ਸਰਕਾਰ, ਪੰਜਾਬ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਆ? ਪੋਤਾ ਜੇਲ੍ਹ 'ਚ ਬੈਠਾ ਆ ਤੇ ਇਸ ਉਮਰ ਦੇ ਵਿੱਚ, ਬਜ਼ੁਰਗ ਉਮਰ ਦੇ ਵਿੱਚ ਤੁਸੀਂ ਜਿਹੜਾ ਆ ਅ, ਸੜਕਾਂ ਦੇ ਉੱਤੇ ਘੁੰਮ ਰਿਹਾ, ਉਹਦੀ ਅ, ਗੁਹਾਰ ਲਗਾ ਰਹੇ ਮਦਦ ਲਈ।
ਮੈਂ ਤਾਂ ਜੀ ਸਵੇਰ ਤੋਂ ਸ਼- ਸ਼ਾਮ ਤੱਕ ਮਤਲਬ ਘੁੰਮਦਾ ਰਹਿੰਦਾ ਹਾਂ ਕਿ ਮੈਨੂੰ ਕੋਈ ਮੇਰੀ ਮਦਦ ਕਰੂਗਾ, ਲੇਕਿਨ ਹਜੇ ਤੱਕ ਨਾ ਕਿਸੇ ਨੇ ਮੇਰੀ ਕੋਈ ਮਦਦ ਕੀਤੀ ਹੈ।
ਹੂੰ। ਹੂੰ। ਹੂੰ।
ਮੈਂ ਤਾਂ ਹੱਥ ਜੋੜ ਜੋੜ ਕੇ ਥੱਕ ਗਿਆ ਵਾਂ।
ਹੂੰ।
ਅਤੇ
ਸਰਕਾਰ ਤੋਂ ਕੋਈ ਗੁਜ਼ਾਰਿਸ਼, ਉਮੀ- ਉਮੀਦ ਹੋਵੇ ਤੁਹਾਨੂੰ?
ਕੋਈ ਉਮੀਦ ਨਹੀਂ ਹੈ ਜੀ। ਮੈਂ ਸਾਰਿਆਂ ਨੂੰ ਮਿਲ ਕੇ ਦੇਖ ਲਿਆ, ਹਰ ਇੱਕ ਬੰਦਾ ਇਹੀ ਕਹਿ ਦਿੰਦਾ ਅੱਜ ਨਹੀਂ ਤੁਸੀਂ ਕੱਲ੍ਹ ਨੂੰ ਆਓ, ਕੱਲ੍ਹ ਨਹੀਂ ਪਰਸੋਂ ਆਓ। ਰੋਜ਼ ਮਤਲਬ ਮੈਂ ਉੱਥੇ ਚਾਰ ਚਾਰ ਪੰਜ ਪੰਜ ਘੰਟੇ ਬਹਿ ਬਹਿ ਕੇ ਆਉਣਾ ਆ।
ਹੂੰ।
ਕਿਸੇ ਨੇ ਵੀ ਮੈਨੂੰ ਇਹ ਨਹੀਂ ਕਿਹਾ ਵੀ ਤੂੰ ਤੈਨੂੰ ਅਸੀਂ ਆਹ ਲੈ, ਤੈਨੂੰ ਇੰਨੇ ਪੈਸੇ ਲੈ ਲੈ, ਤੂੰ ਜਾ ਕੇ ਆਪਣੇ ਬੇਟੇ ਨੂੰ ਛੁਡਾ ਲੈ ਜਾਂ ਕੁਛ ਕਰ।
ਭਾਰਤ ਜਾਂ ਪੰਜਾਬ ਸਰਕਾਰ ਨੂੰ ਕੋਈ ਅਪੀਲ ਕਰਨੀ ਚਾਹੋ, ਫਰਿਆਦ ਕਰਨੀ ਚਾਹੋ?
ਮੈਂ ਤਾਂ ਇਹੀ ਕ- ਅਪੀਲ ਕਰਨੀ ਚਾਹੁੰਦਾ ਵੀ ਮੇਰੇ ਬੱਚੇ ਨੂੰ ਛੁਡਾਇਆ ਜਾਵੇ, ਕਿਉਂਕਿ ਉੱਥੇ ਦੀ ਗੌਰਮੈਂਟ ਨੇ ਸਿਰਫ ਇਹਨਾਂ ਨੂੰ ਬਲੱਡ ਮਨੀ ਪਾਈ ਹੈ, ਇਹਨਾਂ ਦਾ ਕੋਈ ਲਾਇਸੈਂਸ ਦਾ ਨਹੀਂ ਕੋਈ ਪ੍ਰੋਬਲਮ ਕੀਤੀ, ਨਾ ਕੋਈ ਵੀਜ਼ੇ ਦੀ ਕੀਤੀ ਹੈ।
ਹੂੰ।
ਇਹ ਬਾਹਰ ਨਿਕਲ ਕੇ ਆਪਣਾ ਕੰਮ ਕਰ ਸਕਦਾ ਹੈ ਅਤੇ ਆਪਣੀ ਗੱਡੀ ਚਲਾ ਸਕਦਾ, ਲਾਇਸੈਂਸ ਬਿਲਕੁਲ ਠੀਕ ਹੈ ਇਹਦਾ ਅਤੇ ਕੰਮ ਕਰ ਸਕਦਾ ਆ।
ਹੂੰ।